ਰਾਜਪੁਰਾ ਦੇ ਪਿੰਡ ਘਨੌਰ ਵਿੱਚੋਂ ਨਿਕਲ ਰਹੀ ਦੋ ਸੌ ਵੀਹ ਕੇ ਵੀ ਬਿਜਲੀ ਦੀ ਲਾਈਨ ਨੂੰ ਲੈ ਕੇ ਅੱਜ ਕਿਸਾਨਾਂ ਦੀ ਰਾਜਪੁਰਾ ਐਸ ਡੀ ਐਮ ਦੇ ਨਾਲ ਹੋਈ ਮੀਟਿੰਗ। ਕਿਸਾਨਾਂ ਦਾ ਕਹਿਣਾ ਕਿ ਸਾਨੂੰ ਇਸ ਬਿਜਲੀ ਲਾਈਨ ਨਾਲ ਭਾਰੀ ਨੁਕਸਾਨ ਹੋਏਗਾ। ਕਿਸਾਨਾਂ ਨੇ ਆਪਣੀਆਂ ਮੰਗਾਂ ਐਸ ਡੀ ਐਮ ਰਾਜਪੁਰਾ ਅੱਗੇ ਰੱਖੀਆਂ ਤੇ ਹੁਣ ਅਗਲੀ ਮੀਟਿੰਗ ਇੱਕ ਅਪ੍ਰੈਲ ਨੂੰ ਰੱਖੀ ਗਈ।
ਸਰ, ਆਪਣਾ ਨਾਮ ਦੱਸੋ ਜੀ।
ਜੀ, ਮੈਂ ਗੁਰਜਿੰਦਰ ਸਿੰਘ ਭੰਗੂ।
ਸਰ, ਅੱਜ ਤੁਸੀਂ ਜੇ ਐਸ ਡੀ ਐਮ ਨਾਲ ਮੀਟਿੰਗ ਕਰੀ, ਜਾਣਕਾਰੀ ਦਿਓ।
ਜੀ, ਅ, ਦੇਖੋ ਕਿ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਢੇਜਾ ਸਾਹਿਬ ਤੁਹਾਡਾ ਕਿ ਤੁਸੀਂ ਆਏ, ਕਿਸਾਨਾਂ ਦੀ ਜਿਹੜੀ ਆਵਾਜ਼ ਹੈ, ਇਸ ਆਵਾਜ਼ ਨੂੰ ਆਪਣੇ ਤੁਸੀਂ ਚੈਨਲ ਜ਼ਰੀਏ ਦੇਸ਼ ਵਿਦੇਸ਼ਾਂ ਤੱਕ ਲੈ ਕੇ ਜਾਓਗੇ। ਅੱਜ ਸਾਡੀ ਅੱਜ ਸਾਡੀ ਜਿਹੜੀ ਐਸ ਡੀ ਐਮ ਰਾਜਪੁਰਾ ਦੇ ਨਾਲ ਮੀਟਿੰਗ ਸੀ, ਇਹ ਮੀਟਿੰਗ ਸੀ ਕਿ ਪੰਜਾਬ ਦੇ ਵਿੱਚੋਂ ਇੱਕ P S T C L ਇੱਕ ਬਿਜਲੀ ਦੀ ਦੋ ਸੌ ਵੀਹ ਜਿਹੜੀ ਲਾਈਨ ਹੈ, ਉਸ ਲਾਈਨ ਨੂੰ ਰਨ ਕਰ ਰਿਹਾ, ਯਾਨੀ ਕਿ ਕੱਢ ਰਿਹਾ। ਉਸ ਲਾਈਨ ਦੇ ਰਿਗਾਰਡਿੰਗ ਅੱਜ ਕਿਸਾਨਾਂ ਦੀ ਐਸ ਡੀ ਐਮ ਰਾਜਪੁਰਾ ਦੇ ਨਾਲ ਮੀਟਿੰਗ ਹੋਈ। ਇਸ ਲਾਈਨ ਦਾ ਕਿਸਾਨ ਵਿਰੋਧ ਕਰ ਰਹੇ ਨੇ, ਹੁਣ ਤੋਂ ਨਹੀਂ, ਪਿਛਲੇ ਤਕਰੀਬਨ ਦੋ ਸਾਲਾਂ ਤੋਂ ਕਿਸਾਨ ਵਿਰੋਧ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਕਿ ਜਿਹੜੀ ਆਹ P S T C L ਸਾਡੇ ਖੇਤਾਂ ਦੇ ਵਿੱਚੋਂ ਲਾਈਨ ਕੱਢ ਕੇ ਲੈ ਕੇ ਜਾ ਰਿਹਾ, ਬਿਜਲੀ ਦੀ ਲਾਈਨ ਹੈ, ਇਹਦੇ ਨਾਲ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਦੇ ਜਿਹੜੇ ਮੁੱਲ ਨੇ ਉਹ ਮੁੱਲ ਅੱਧੇ ਰਹਿ ਜਾਣਗੇ, ਯਾਨੀ ਕਿ ਸਾਡੀਆਂ ਜ਼ਮੀਨਾਂ ਬਰਬਾਦ ਹੋ ਜਾਣਗੀਆਂ। ਅਤੇ ਇਸ ਸਿਲਸਿਲੇ ਤਹਿਤ ਲਗਾਤਾਰ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋ ਰਹੀ ਹੈ। ਅੱਜ ਐਸ ਡੀ ਐਮ ਰਾਜਪੁਰਾ ਦੇ ਨਾਲ ਮੀਟਿੰਗ ਸੀ। ਹਾਲਾਂਕਿ ਪਿਛਲੇ ਦੋ ਸਾਲ ਦੇ ਵਿੱਚ ਕਈ ਮੀਟਿੰਗਾਂ ਇੱਥੇ ਰਾਜਪੁਰਾ ਐਸ ਡੀ ਐਮ ਹੋਰਾਂ ਦੇ ਨਾਲ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ P S T C L ਦਾ ਜਿਹੜਾ ਪ੍ਰਸ਼ਾਸਨ ਹੁੰਦਾ, ਭਾਵੇਂ ਉਹ ਐਕਸੀਅਨ ਸਾਹਿਬ ਹੋਣ, ਜੇ ਈ ਹੋਵੇ ਜਾਂ ਐਸ ਡੀ ਓ ਸਾਹਿਬ ਹੋਣ, ਲਗਾਤਾਰ ਉਹਨਾਂ ਦੇ ਨਾਲ ਰਾਬਤੇ ਦੇ ਵਿੱਚ ਮੀਟਿੰਗਾਂ ਇਹ ਚੱਲਦੀਆਂ ਰਹਿੰਦੀਆਂ ਨੇ। ਅੱਜ ਜਿਹੜੀ ਮੀਟਿੰਗ ਹੋਈ ਹੈ, ਇਹ ਮੀਟਿੰਗ ਸੀ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਇੱਕ ਪਾਲਿਸੀ ਦੇ ਵਿੱਚ ਚੇਂਜ ਕੀਤਾ ਗਿਆ ਕਿ ਉਸ ਪਾਲਿਸੀ ਜਿਸ ਪਾਲਿਸੀ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਬਿਜਲੀ ਦੀ ਲਾਈਨ ਨਿਕਲਦੀ ਸੀ, ਕਿ ਉਸ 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 ਤਹਿਤ ਅਸੀਂ ਜਿਹੜਾ ਕਲੈਕਟਰ ਰੇਟ ਮਿਲਦਾ ਸੀ, ਯਾਨੀ ਕਿ ਪਹਿਲਾਂ ਜਿੱਥੇ ਟਾਵਰ ਖੜ੍ਹਾ ਕਰਦੇ ਹਾਂ ਬਿਜਲੀ ਦਾ, ਉਹਦਾ ਪਚਾਸੀ ਪਰਸੈਂਟ ਮਿਲਦਾ ਸੀ, ਹੁਣ ਪਚਾਸੀ ਪਰਸੈਂਟ ਤੋਂ ਵਧਾ ਕੇ ਦੋ ਸੌ ਪਰਸੈਂਟ ਮਿਲ ਰਿਹਾ, ਕਿ ਇਹ ਇੱਕ ਵੱਡੀ ਚੇਂਜਸ ਕੀਤੀਆਂ ਨੇ ਪੰਜਾਬ ਗੌਰਮੈਂਟ ਨੇ। ਇਸ ਕਰਕੇ ਪ੍ਰਸ਼ਾਸਨ ਕਹਿੰਦਾ ਸੀ ਕਿ ਤੁਹਾਡੇ ਲਈ ਪ੍ਰਪੋਜ਼ਲ ਹੈ, ਕਿਸਾਨਾਂ ਦੇ ਨਾਲ ਕਿਸਾਨ ਸਾਡੇ ਕੋਲ ਆਉਣ, ਆ ਕੇ ਅਸੀਂ ਦੱਸਦੇ ਹਾਂ ਕਿ ਤੁਹਾਡੇ ਮੁਆਵਜ਼ੇ ਦੇ ਵਿੱਚ ਵਾਧਾ ਹੋਇਆ। ਕਿਸਾਨਾਂ ਦੀ ਮੀਟਿੰਗ ਹੋਈ, ਐਸ ਡੀ ਐਮ ਸਾਹਿਬ ਨੇ ਦੱਸਿਆ ਕਿ ਆਹ ਆਹ ਪ੍ਰਪੋਜ਼ਲ ਤੁਹਾਡੇ ਲਈ ਆਈ ਹੈ, ਇੰਨੇ ਪਰਸੈਂਟ ਤੁਹਾਡਾ ਮੁਆਵਜ਼ਾ ਵਧਿਆ, ਤਾਰਾਂ ਦੇ ਪੈਸੇ ਵਧੇ ਨੇ ਅਤੇ ਟਾਵਰ ਦੇ ਪੈਸੇ ਵਧੇ ਨੇ। ਤਾਂ ਕਿਸਾਨਾਂ ਦੇ ਨਾਲ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ। ਉਸ ਤੋਂ ਬਾਅਦ ਜਿਹੜੀ ਅਗਲੇਰੀ ਮੀਟਿੰਗ ਹੈ, ਕਿਸਾਨਾਂ ਨੇ ਕਿਹਾ ਕਿ ਐਸ ਕੇ ਐਮ ਜਿਹੜਾ ਸੰਯੁਕਤ ਕਿਸਾਨ ਮੋਰਚਾ ਬਣਿਆ ਹੋਇਆ, ਜਿਹਦੀ ਲੀਡਰਸ਼ਿਪ ਹੈ, ਕਿ ਅਸੀਂ ਲੀਡਰਸ਼ਿਪ ਦੇ ਨਾਲ ਸਲਾਹ ਕਰਾਂਗੇ, ਸਲਾਹ ਕਰਕੇ ਅਸੀਂ ਅਗਲੇ ਉਸ ਅਗਲੀ ਮੀਟਿੰਗ ਜਿਹੜੀ ਰੱਖੀ ਗਈ ਹੈ ਇੱਕ ਅਪ੍ਰੈਲ ਦੀ, ਉਸ ਮੀਟਿੰਗ ਦੇ ਵਿੱਚ ਅਸੀਂ ਐਸ ਕੇ ਐਮ ਦੀ ਲੀਡਰਸ਼ਿਪ ਨੂੰ ਵੀ ਲੈ ਕੇ ਆਵਾਂਗੇ ਅਤੇ ਇਹਦੇ ਨਾਲੋਂ ਨਾਲ ਜਿਹੜੇ ਕਿਸਾਨ ਨੇ, ਹੋਰ ਜਿਹੜੇ ਕਿਸਾਨਾਂ ਦੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋ ਸਕੇ, ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਤਾਰਾਂ ਅਤੇ ਟਾਵਰ ਨਿਕਲ ਰਹੇ ਨੇ, ਉਹਨਾਂ ਕਿਸਾਨਾਂ ਨੂੰ ਵੀ ਅਸੀਂ ਲੈ ਕੇ ਆਵਾਂਗੇ। ਜਿਹੜੀ ਅਗਲੀ ਮੀਟਿੰਗ ਹੈ, ਉਹ ਮੀਟਿੰਗ ਇੱਕ ਅਪ੍ਰੈਲ ਦੀ ਰੱਖੀ ਗਈ ਹੈ ਜੀ।
ਹੁਣ ਕੀ ਮਸਲਾ ਤੁਹਾਡਾ ਹ- ਹੱਲ ਹੋਇਆ ਕੁਛ ਨਹੀਂ ਪਤਾ ਤੋਂ?
ਜੀ ਨਹੀਂ, ਅੱਜ ਦੇਖੋ ਕਿ ਅੱਜ ਤਾਂ ਇਹ ਸੀ ਕਿ ਜਿਹੜੇ ਮੈਂ ਜ਼ਿਕਰ ਕੀਤਾ ਪਿੱਛੇ ਜੇ ਕਿ ਪੰਜਾਬ ਸਰਕਾਰ ਨੇ ਜਿਹੜੀ ਪਾਲਿਸੀ ਦੇ ਵਿੱਚ ਚੇਂਜਸ ਕੀਤੀਆਂ ਨੇ ਕਿ ਜਿਹੜਾ ਪਚਾਸੀ ਪਰਸੈਂਟ ਮਿਲਦਾ ਸੀ ਕਲੈਕਟਰ ਰੇਟ ਦਾ, ਅਤੇ ਹੁਣ ਵਧਾ ਕੇ ਉਹ ਦੋ ਸੌ ਪਰਸੈਂਟ ਕਰਤਾ। ਉਹ ਕਿਸਾਨਾਂ ਜਾਣਨ ਦੇ ਲਈ ਆਏ ਸੀ ਕਿ ਕੀ ਸਾਡੇ ਲਈ ਕਿੰਨਾ ਕੁ ਮੁਆਵਜ਼ਾ ਵਧਿਆ। ਕਿਸਾਨਾਂ ਨੇ ਜਾਣਿਆ ਅਤੇ ਕਿਸਾਨਾਂ ਨੇ ਕਿਹਾ ਕਿ ਜਿਵੇਂ ਐਸ ਡੀ ਐਮ ਸਾਹਿਬ ਹੋਰਾਂ ਨੇ ਕਿਹਾ ਕਿ ਤੁਸੀਂ ਮਿਣਤੀ ਕਰਵਾ ਲਓ ਆਪਣੀ ਜ਼ਮੀਨਾਂ ਦੀ, ਤੁਹਾਡਾ ਕਿੰਨਾ ਕਿੰਨੀ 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 ਜਿਹੜੀ ਲੈਂਡ ਹੈ, ਉਹ ਲੈਂਡ ਇਸ ਇਹਨਾਂ ਟਾਵਰਾਂ ਦੇ ਤਾਰਾਂ ਦੇ ਥੱਲੇ ਆ ਰਹੀ ਹੈ। ਅਤੇ ਕਿਸਾਨਾਂ ਨੇ ਕਿਹਾ ਕਿ ਸਾਨੂੰ ਮੀਟਿੰਗ ਦਾ ਟਾਈਮ ਦਿੱਤਾ ਜਾਵੇ।
ਤੇ ਤਾਂ ਜੋ ਸਾ ਅਸੀਂ ਹੋਰ ਕਿਸਾਨ ਵੀ ਸ਼ਾਮਲ ਕਰ ਸਕੀਏ ਉਸ ਮੀਟਿੰਗ ਦੇ ਵਿੱਚ, ਅਤੇ ਇਹਦੇ ਨਾਲੋਂ ਨਾਲ ਜਿਹੜੀ ਸਾਡੀ ਐਸ ਕੇ ਐਮ ਦੀ ਲੀਡਰਸ਼ਿਪ ਹੈ, ਉਹ ਲੀਡਰਸ਼ਿਪ ਵੀ ਇਹਦੇ 'ਚ ਮੀਟਿੰਗ ਦੇ ਵਿੱਚ ਸ਼ਾਮਲ ਹੋ ਸਕੇ। ਤਾਂ ਇੱਕ ਅਪ੍ਰੈਲ ਦੇ ਉੱਪਰ, ਇੱਕ ਅਪ੍ਰੈਲ ਨੂੰ ਅੱਗੇ ਮੀਟਿੰਗ ਦੀ ਡੇਟ ਫਿਕਸ ਹੋ ਗਈ। ਉਸ ਮੀਟਿੰਗ ਦੇ ਵਿੱਚ ਫਿਰ ਅੱਗੇ ਇਹ ਮੰਗਾਂ ਡਿਸਕਸ ਹੋਣਗੀਆਂ। ਕਿਸਾਨਾਂ ਦਾ ਜਿਹੜਾ ਇਹਦੇ 'ਚ ਹੈਗਾ ਜੀ, ਕਿਸਾਨ ਕਹਿੰਦੇ ਨੇ ਕਿ ਜਦੋਂ ਸਾਡੀ ਜ਼ਮੀਨਾਂ ਦੇ ਵਿੱਚੋਂ ਬਿਜਲੀ ਦੀ ਲਾਈਨ ਨਿਕਲ ਗਈ ਤਾਂ ਸਾਡੀਆਂ ਜ਼ਮੀਨਾਂ ਦੀ ਜਿਹੜੀ ਕੀਮਤ ਹੈ, ਉਹ ਕੀਮਤ ਅੱਧੀ ਤੋਂ ਵੀ ਘੱਟ ਜਾਂਦੀ ਆ। ਕਿਸਾਨ ਚਾਹੁੰਦੇ ਨੇ ਕਿ ਕੋਈ ਜਿਹੜਾ ਕੋਈ ਅਲਟਰ ਅਲਟਰਨੇਟਿਵ ਹੈ, ਕੋਈ ਅਲਟਰਨੇਟਿਵ ਹੋਵੇ। ਮੰਨ ਲਓ ਕਿ ਜੇਕਰ ਦੇਖੋ, ਜਿਵੇਂ ਆਪਾਂ ਨੂੰ ਪਤਾ ਕਿ ਨੈਸ਼ਨਲ ਇਕਨੋਮਿਕ ਕੋਰੀਡੋਰ ਬਣ ਰਿਹਾ ਪੰਜਾਬ ਦੇ ਵਿੱਚ, ਭਾਰਤਮਾਲਾ ਦੇ ਵੱਡੇ ਵੱਡੇ ਪ੍ਰੋਜੈਕਟ ਨੇ, ਰੇਲਵੇ ਦੇ ਵੱਡੇ ਪ੍ਰੋਜੈਕਟ ਨੇ, ਉਹਨਾਂ ਪ੍ਰੋਜੈਕਟਾਂ ਦਾ ਇੱਕ ਆਹ ਹਿੱਸਾ ਕਿ ਜਿਹੜੀ ਬਿਜਲੀ ਦੀ ਆਹ ਲਾਈਨ ਹੈ ਪੱਛਮੀ ਬੰਗਾਲ ਤੋਂ ਜਿਹਨੇ ਸਾਹਨੇਵਾਲ ਤੱਕ ਜਾਣਾ ਰੇਲਵੇ ਨੇ, ਅਤੇ ਇਹਦੇ ਨੂੰ ਸਪਲਾਈ ਕਰਨੀ ਹੈ ਬਿਜਲੀ ਰੇਲਵੇ ਨੂੰ ਇਸ ਲਾਈਨ ਨੇ। ਕਿਸਾਨਾਂ ਦਾ ਕਹਿਣਾ ਕਿ ਕੋਈ ਸਰਵੇ ਕਰਾਇਆ ਜਾਵੇ ਕਿ ਸਾਡੀ ਜ਼ਮੀਨ ਦੀ market value, actual market value ਕੀ ਹੈ ਸਾਡੀ ਜ਼ਮੀਨ ਦੀ, ਅਤੇ ਉਸ ਸਰਵੇ ਮੁਤਾਬਕ ਹੀ ਸਾਨੂੰ ਮੁਆਵਜ਼ਾ ਜਿਹੜਾ ਹੈਗਾ ਉਹ ਮੁਆਵਜ਼ਾ ਦਿੱਤਾ ਜਾਵੇ। ਤੁਸੀਂ ਦੇਖੋ ਕਿ ਅੱਜ ਜਿਹੜੇ ਜ਼ਮੀਨਾਂ ਦੇ ਰੇਟ ਨੇ, ਜ਼ਮੀਨਾਂ ਦੇ ਰੇਟ ਤਾਂ ਕਰੋੜਾਂ ਦੇ ਵਿੱਚ ਚਲੇ ਗਏ, ਕਿਤੇ ਕਰੋੜ ਦਾ ਕਿੱਲਾ, ਦੋ ਕਰੋੜ ਦਾ ਕਿੱਲਾ, ਕਿਤੇ ਤਿੰਨ ਕਰੋੜ ਦਾ ਕਿੱਲਾ, ਇੱਦਾਂ ਨੇ। ਪਰ ਕਿਸਾਨਾਂ ਦਾ ਕਹਿਣਾ ਕਿ ਜਦੋਂ ਸਾਡੀਆਂ ਜ਼ਮੀਨਾਂ ਦੇ ਵਿੱਚੋਂ ਆਹ ਬਿਜਲੀ ਦੀ ਲਾਈਨ ਨਿਕਲ ਜੂਗੀ ਤਾਂ ਸਾਡੀਆਂ ਜ਼ਮੀਨਾਂ ਕਰੋੜਾਂ ਦੇ ਵਿੱਚ ਨਹੀਂ ਰਹਿਣੀਆਂ। ਜਿਹੜੀਆਂ ਸਾਡੀਆਂ ਜ਼ਮੀਨਾਂ ਦੇ ਰੇਟ ਕਰੋੜਾਂ ਦੇ ਵਿੱਚ ਨੇ, ਇਹਨਾਂ ਦਾ ਜਿਹੜਾ ਭਾਅ ਹੈ ਉਹ ਕੌਡੀਆਂ 'ਚ ਰਹਿ ਜੂਗਾ। ਇਸ ਕਰਕੇ ਕਿਸਾਨ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ, ਉਹ ਮੁਆਵਜ਼ਾ ਕਿਸਾਨਾਂ ਨੂੰ ਮਿਲੇ। ਕਹਿਣ ਦਾ ਮਤਲਬ ਹੈ ਕਿ ਜਿੰਨਾ ਨੁਕਸਾਨ ਕਿਸਾਨਾਂ ਦਾ ਹੋ ਰਿਹਾ ਇਸ ਬਿਜਲੀ ਦੀ ਲਾਈਨ ਕਰਕੇ, P S P C P S T C L ਦੇ ਪ੍ਰੋਜੈਕਟ ਕਰਕੇ ਜਿੰਨਾ ਨੁਕਸਾਨ ਕਿਸਾਨਾਂ ਦਾ ਹੋ ਰਿਹਾ, ਉਹਨਾਂ ਉਹਨੇ ਨੁਕਸਾਨ ਦੀ ਜਿਹੜੀ ਭਰਪਾਈ ਹੈ ਉਹ ਭਰਪਾਈ ਹੋਵੇ, ਉਦੋਂ ਹੀ ਕਿਸਾਨ ਇਸ ਲਾਈਨ ਨੂੰ ਕੱਢਣ ਦੇ ਲਈ ਸਹਿਮਤ ਹੋਣਗੇ। ਬਾਕੀ ਅੱਜ ਸਾਡੇ ਨਾਲ ਤਮਾਮ ਜਿਹੜੇ ਕਿਸਾਨ ਸੀ ਸ਼ਾਮਲ ਹੋਏ, ਉਹ ਸੇਵਕ ਸਿੰਘ, ਰਘਵੀਰ ਸਿੰਘ, ਹਰਿੰਦਰ ਸਿੰਘ ਲਾਖਾ ਜੀ, ਹੋਰ ਹਰਮੀਤ ਸਿੰਘ ਜੱਸੀ, ਤਮਾਮ ਜਿਹੜੇ ਕਿਸਾਨ ਨੇ ਸਾਰੇ ਸ਼ਾਮਲ ਹੋਏ। ਤੁਸੀਂ ਗੱਲ ਵੀ ਕਰ ਸਕਦੇ ਹੋ, ਸੇਵਕ ਸਿੰਘ ਜੀ ਖੜ੍ਹੇ ਨੇ ਅਤੇ ਰਘਵੀਰ ਸਿੰਘ ਜੀ ਖੜ੍ਹੇ ਨੇ, ਤੁਸੀਂ ਇਹਨਾਂ ਦਾ ਪੱਖ ਲੈ ਸਕਦੇ ਹੋ।
ਸਿੰਘ ਮੰਡੌਲੀ, ਸ਼ਹੀਦ ਭਗਤ ਸਿੰਘ ਲੋਕ ਹਿੱਤ ਕਮੇਟੀ। ਜਿਹੜੀ ਅੱਜ ਦੀ ਮੀਟਿੰਗ ਹੋਈ ਹੈ, ਦੇਖੋ, ਇੱਕ ਤਾਂ ਇਹ ਪ੍ਰਾਪਤੀ ਹੈ ਸਾਡੇ ਸੰਘਰਸ਼ ਕੀ ਦੋ ਸਾਲ ਕੀ, ਵੀ ਪਹਿਲਾਂ ਇਹ ਖਰਾਬਾ ਖਰਾਬਾ ਦਿੰਦੇ ਕਿਸਾਨਾਂ ਨੂੰ, ਬਾਕੀ ਮੁਆਵਜ਼ਾ ਨਹੀਂ ਦਿੰਦੇ। ਹੁਣ ਇਹਨਾਂ ਨੇ ਤਾਰਾਂ ਕਾ ਵੀ, ਟਾਵਰਾਂ ਕਾ ਵੀ ਖਰਾਬਾ ਤੈਅ ਕਰ ਦਿਆ ਇਹਨਾਂ ਨੇ ਮੁਆਵਜ਼ਾ, ਫਸਲ ਕਾ ਅੱਡ ਮਿਲੇਗਾ। ਪਰ ਸਾਡੀ ਕਿਸਾਨਾਂ ਕੀ ਇਹ ਮੰਗ ਹੈ ਵੀ ਇਸ ਨਾਲ ਕਿਸਾਨ ਕੀ ਭਰਪਾਈ ਨਹੀਂ ਹੋ ਰਹੀ। ਹੁਣ ਜ਼ਮੀਨਾਂ ਕੇ ਰੇਟ ਹੋ ਗਏ ਬਹੁਤ, ਇੱਥੇ ਕਮਰਸ਼ੀਅਲ ਹੋ ਰਿਹਾ ਸਾਰਾ ਏਰੀਆ ਵੀ, ਉਸਕੇ ਮੁਤਾਬਕ ਜਿਹੜੀ ਵੈਲਿਊ ਡਾਊਨ ਹੋ ਰਹੀ ਹੈ ਜ਼ਮੀਨ ਕੀ ਕੀਮਤ ਕੀ, ਉਸਕੀ ਕਿਸਾਨ ਕੀ ਭਰਪਾਈ ਕਰੀ ਜਾਏ। ਇਸਕੇ ਸੰਬੰਧ ਕੇ ਵਿੱਚ ਜਿਹੜਾ ਐਸ ਕੇ ਐਮ ਹੈ, ਉਹ ਛੱਬੀ ਨੂੰ ਘਿਰਾਓ ਕਰ ਰਿਹਾ ਪਹਿਲਾਂ ਸਰਕਾਰ ਕਾ। ਉਸ ਤੋਂ ਬਾਅਦ ਅਸੀਂ ਕਿਹਾ ਵੀ ਵਿਹਲੇ ਹੋਵਾਂਗੇ, ਇੱਕ ਤਰੀਕ ਨੂੰ ਸਾਡੇ ਐਸ ਕੇ ਐਮ ਕੇ ਸਾਰੇ ਲੀਡਰ ਜਿਹੜੇ ਉਹ ਹਾਜ਼ਰ ਹੋਣਗੇ, ਉਸ ਤੋਂ ਬਾਅਦ ਅਸੀਂ ਮੀਟਿੰਗ ਕਰਾਂਗੇ ਇੱਕ ਅਪ੍ਰੈਲ ਨੂੰ। ਇਹ ਸਾਡਾ ਇਸਕੇ ਵਿੱਚ ਫੈਸਲਾ ਵੀ ਜਿਹੜਾ ਕਿਸਾਨ ਕੀ ਭਰਪਾਈ ਹੈ ਨਾ, ਉਹ ਕੀਮਤ ਕੀ ਭਰਪਾਈ ਕਰੀ ਜਾਏ, ਮੁਆਵਜ਼ੇ ਨਾਲ ਭਰਪਾਈ ਨਹੀਂ ਹੁੰਦੀ ਹੈ। ਇਹ ਸਾਡੀ ਡਿਮਾਂਡ ਹੈ।
ਸਰ, ਆਪਣਾ ਨਾਮ ਦੱਸ ਦਿਓ।
ਕਰਨਦੀਪ ਸਿੰਘ ਭੁੱਲਰ।
ਸਰ, ਅੱਜ ਜੇ ਕਿਸਾਨਾਂ ਦੀ ਮੀਟਿੰਗ ਦੀ ਜਾਣਕਾਰੀ ਦਿਓ।
ਅੱਜ ਕਿਸਾਨਾਂ ਦੀ ਅਤੇ P S T C L ਦੇ ਆਫਿਸਰਸ ਦੀ ਮਾਨਯੋਗ ਐਸ ਡੀ ਐਮ ਸਾਹਿਬ ਦੀ ਅਗਵਾਈ ਵਿੱਚ ਅੱਜ ਮੀਟਿੰਗ ਹੋਈ ਹੈ। ਉਸ ਵਿੱਚ ਕਿਸਾਨਾਂ ਨੇ ਇੱਕ ਤਰੀਕ ਤੱਕ ਦਾ ਟਾਈਮ ਲਿਆ ਹੈ। ਹੁਣ ਇੱਕ ਤਰੀਕ ਨੂੰ ਇਸ 'ਤੇ ਅਗਲੀ ਮੀਟਿੰਗ ਕੀਤੀ ਜਾਵੇਗੀ। Thank you.